ਪੰਥਕ ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋ ਗਿਆ। ਬਲਜੀਤ ਸਿੰਘ ਦਾਦੂਵਾਲ ਨੂੰ ਕਰਾਰਾ ਤੇ ਵੱਡਾ ਝਟਕਾ ਲੱਗਿਆ ਹੈ। ਕਿਵੇਂ ਲੱਗਿਆ, ਸਾਰੀ ਕਹਾਣੀ ਤੁਹਾਨੂੰ ਦੱਸਣੀ ਹੈ। ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਦਾਦੂਵਾਲ ਦੀ ਕਰਾਰੀ ਹਾਰ ਹੋਈ ਹੈ। ਪੂਰਾ ਮਾਜਰਾ ਕੀ ਹੈ, ਕਿੰਨੀਆਂ ਵੋਟਾਂ ਤੇ ਹਾਰੇ ਨੇ, ਕਿੱਥੋਂ ਹਾਰੇ ਨੇ, ਇਹ ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਅੱਜ ਹਰਿਆਣਾ ਦੇ ਅੰਦਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਕਹਿ ਲਈਏ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸੀ, ਉਹਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਸਭ ਤੋਂ ਹੈਰਾਨਜਨਕ ਤੇ ਝਟਕੇਦਾਰ ਨਤੀਜਾ ਜਿਹੜਾ ਹੈ ਉਹ ਕਾਲਿਆਂ ਵਾਲੀ ਵਾਰਡ ਨੰਬਰ ਜਿਹੜਾ 31 ਹੈ ਉਹਦੇ ਤੋਂ ਆਇਆ, ਜਿੱਥੇ ਬਲਜੀਤ ਸਿੰਘ ਦਾਦੂਵਾਲ ਵੱਡੀਆਂ ਵੋਟਾਂ ਦੇ ਫਰਕ ਨਾਲ ਇੱਕ ਸਧਾਰਨ ਨੌਜਵਾਨ ਤੋਂ ਹਾਰ ਗਏ ਨੇ। ਐਡਵੋਕੇਟ ਬਰਿੰਦਰ ਖਾਲਸਾ ਤੋਂ ਉਹ 1771 ਵੋਟਾਂ ਦੇ ਫਰਕ ਦੇ ਨਾਲ ਹਾਰੇ ਨੇ। ਬਹੁਤ ਵੱਡਾ ਜਿਹੜਾ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਸੈਟਬੈਕ ਹੈ। ਦਾਦੂਵਾਲ ਨੇ ਆਪਣੀ ਤਾਜ਼ਾ ਤਾਜ਼ਾ ਪਾਰਟੀ ਬਣਾਈ ਸੀ, ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਰੱਖਿਆ ਗਿਆ ਸੀ। ਉਸ ਪਾਰਟੀ ਦੇ ਜਿਹੜਾ ਉਹ ਪ੍ਰਧਾਨ ਸੀ, ਬੜਾ ਲੌਂਗ ਲਾਣਾ ਇਕੱਠਾ ਕਰਕੇ ਉਹ ਚੋਣਾਂ ਦੇ ਵਿੱਚ ਉਤਰੇ ਸੀ। ਬਰਿੰਦਰ ਸਿੰਘ ਖਾਲਸਾ ਦੇ ਹੱਥੋਂ ਜਿਹੜੀ ਆ ਹੁਣ ਉਹਨਾਂ ਨੂੰ ਕਹਿ ਲਈਏ ਕਿ ਵੱਡੀ ਜਿਹੜਾ ਝਟਕਾ ਲੱਗਿਆ ਕਹਿ ਸਕਦੇ ਆ। ਬਲਜੀਤ ਸਿੰਘ ਦਾਦੂਵਾਲ ਦੀਆਂ ਮਨੋਹਰ ਲਾਲ ਖੱਟਰ ਦੇ ਨਾਲ ਯਾਰੀਆਂ, ਜਿਹੜੀਆਂ ਬੈਠਕਾਂ, ਜਿਹੜੀਆਂ ਸਾਂਝਾਂ, ਉਹ ਜੱਗ ਜ਼ਾਹਰ ਨੇ। ਬੀਜੇਪੀ ਦੇ ਪ੍ਰਤੀ ਉਹਨਾਂ ਦਾ ਝੁਕਾਅ ਜੱਗ ਜ਼ਾਹਰ ਹੈ, ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ। ਤਾਂ ਉਸ ਸਭ ਕਾਸੇ ਦੇ ਵਿੱਚ ਜਿਹੜਾ ਕਹਿ ਲਈਏ ਕਿ ਸਰਕਾਰੀ ਛਤਰ ਛਾਇਆ ਜਿਸ ਪ੍ਰਕਾਰ ਉਹਨਾਂ ਦੇ ਨਾਲ ਹੋ ਸਕਦੀ ਸੀ, ਸ਼ਾਇਦ ਉਵੇਂ ਨਹੀਂ ਹੋਈ, ਜਾਂ ਲੋਕ ਹੀ ਇੰਨੇ ਖਿਲਾਫ ਹੋ ਗਏ ਕਿ ਉਹਨਾਂ ਨੂੰ ਐਡੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਮੈਂ ਤੁਹਾਨੂੰ ਬੂਥ ਵਾਈਜ਼ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ। ਵਾਰਡ ਨੰਬਰ, ਮਾਫ ਕਰਨਾ, 35 ਹੈ, ਮੇਰੇ ਤੋਂ 31 ਕਿਹਾ ਗਿਆ। ਬੂਥ ਨੰਬਰ 1 ਕਾਲਿਆਂ ਵਾਲੀ ਵੀ ਦੇ ਵਿੱਚ ਜਿਹੜਾ ਕੁੱਲ ਵੋਟਾਂ ਸੀਗੀਆਂ ਜਿਹੜੀਆਂ 1023 ਸੀ, ਜਿਹਦੇ ਵਿੱਚੋਂ 904 ਵੋਟਾਂ ਪੋਲ ਹੋਈਆਂ। ਦਾਦੂਵਾਲ ਨੂੰ ਸਿਰਫ ਤੇ ਸਿਰਫ 237 ਵੋਟਾਂ ਮਿਲੀਆਂ। ਉਹਨਾਂ ਦੇ ਮੱਦੇ ਮੁਕਾਬਲ ਬਰਿੰਦਰ ਸਿੰਘ ਖਾਲਸਾ ਨੂੰ 664 ਵੋਟਾਂ ਮਿਲੀਆਂ, 3 ਵੋਟਾਂ ਨੋਟਾ ਲੈ ਗਿਆ। ਕਾਲਿਆਂ ਵਾਲੀ ਵੀ ਜਿਹੜਾ ਦੂਜਾ ਬੂਥ ਆ, ਉਹਦੀ ਟੋਟਲ ਵੋਟ ਸੀਗੀ 841, ਜਿਸ 'ਚੋਂ 774 ਵੋਟਾਂ ਪੋਲ ਹੋਈਆਂ। ਦਾਦੂਵਾਲ ਨੂੰ, ਹੈਰਾਨ ਜਾਣੋਗੇ, ਇਸ ਬੂਥ ਤੋਂ ਦਾਦੂਵਾਲ ਨੂੰ ਸਿਰਫ 79 ਵੋਟਾਂ ਪਈਆਂ, 70 ਤੇ 9, 79 ਵੋਟਾਂ ਪਈਆਂ। ਉਹਨਾਂ ਦੇ ਮੱਦੇ ਮੁਕਾਬਲ ਬਰਿੰਦਰ ਸਿੰਘ ਖਾਲਸਾ ਨੂੰ 693, 2 ਨੋਟਾਂ ਨੂੰ। ਫਿਰ ਕਾਲਿਆਂ ਵਾਲੀ ਬੂਥ ਹੈ ਤੀਜਾ ਐਮ, ਜਿੱਥੇ 822 ਵੋਟਾਂ ਸੀ, ਜਿਸ 'ਚ ਪੋਲ ਹੋਈਆਂ 699 ਵੋਟਾਂ, 209 ਵੋਟਾਂ ਦਾਦੂਵਾਲ ਨੂੰ ਤੇ ਬਰਿੰਦਰ ਖਾਲਸਾ ਨੂੰ 357 ਵੋਟਾਂ ਪਈਆਂ।
ਫਿਰ ਤਰੋਨਾ ਜਿਹੜਾ ਬੂਥ ਹੈ, ਚੌਥਾ ਬੂਥ, ਉੱਥੇ 766 ਵੋਟਾਂ ਸੀ, ਜਿੱਥੇ ਦਾਦੂਵਾਲ ਨੂੰ 692 ਵੋਟਾਂ ਹੋਈਆਂ ਤੇ ਉਹਨਾਂ ਦੇ ਮੱਦੇ ਮੁਕਾਬਲ ਬਰਿੰਦਰ ਸਿੰਘ, ਮਾਫ ਕਰਨਾ, ਦਾਦੂਵਾਲ ਨੂੰ 331, ਉਹਨਾਂ ਦੇ ਮੱਦੇ ਮੁਕਾਬਲ ਜਿਹੜੇ ਨੇ ਉਹ ਨੇ ਬਰਿੰਦਰ ਸਿੰਘ ਖਾਲਸਾ, ਉਹਨਾਂ ਨੂੰ 357। ਦੇਸੂ ਮਾਲਕ ਦਾ ਜਿਹੜਾ ਬੂਥ ਹੈ, ਉੱਥੇ 596 ਵੋਟਾਂ ਸੀ, ਜਿਸ ਚੋਂ 525 ਵੋਟਾਂ ਪੋਲ ਹੋ ਗਈਆਂ। ਇੱਥੇ ਦਾਦੂਵਾਲ ਨੂੰ 229 ਤੇ ਬਰਿੰਦਰ ਸਿੰਘ ਖਾਲਸਾ ਨੂੰ 290। ਦੇਸੂਮਲ ਤੋਂ ਜਿਹੜਾ ਫੇਰ ਬੂਥ ਸੀ, ਉੱਥੇ 549 ਵੋਟਾਂ ਸੀ, ਜਿਹਦੇ ਚੋਂ 504 ਪੋਲ ਹੋਈਆਂ, 163 ਵੋਟਾਂ ਦਾਦੂਵਾਲ ਨੂੰ, 340 ਵੋਟਾਂ ਜਿਹੜੀਆਂ ਨੇ ਉਹ ਬਰਿੰਦਰ ਸਿੰਘ ਖਾਲਸਾ ਨੂੰ। ਸਿੰਘਪੁਰਾ 'ਚ 754 ਵੋਟਾਂ ਸੀ ਟੋਟਲ, ਪੋਲ ਹੋਈਆਂ 674, ਦਾਦੂਵਾਲ ਨੂੰ 342 ਤੇ ਉਹਨਾਂ ਦੇ ਮੱਦੇ ਮੁਕਾਬਲ ਜਿਹੜਾ ਬਰਿੰਦਰ ਸਿੰਘ ਨੇ ਉਹਨਾਂ ਨੂੰ 324, ਯਾਨੀ ਕਿ ਇੱਥੇ ਲਗਭਗ 22 ਵੋਟਾਂ ਦੇ ਫਰਕ ਨਾਲ ਪਿੱਛੇ ਰਹੇ ਨੇ ਬਰਿੰਦਰ ਸਿੰਘ ਖਾਲਸਾ ਨਹੀਂ, ਹੁਣ ਤੱਕ ਉਹ ਸਾਰੇ ਬੂਥਾਂ ਤੇ ਅੱਗੇ। ਦਾਦੂ, ਜਿਹੜਾ ਕਿ ਬਲਜੀਤ ਸਿੰਘ ਦਾਦੂਵਾਲ ਦਾ ਆਪਣਾ ਪਿੰਡ ਹੈ, ਉਹ ਕਹਿ ਲਈਏ ਕਿ ਉੱਥੇ ਉਹਨਾਂ ਨੂੰ ਟੋਟਲ ਵੋਟ ਸੀ 1088, ਪੋਲ ਹੋਈਆਂ 1027, ਦਾਦੂਵਾਲ ਨੂੰ 575 ਤੇ ਬਰਿੰਦਰ ਸਿੰਘ ਖਾਲਸਾ ਨੂੰ 447 ਵੋਟਾਂ। ਕੇਵਲ ਜਿਹੜਾ ਬੂਥ ਹੈ ਉੱਥੇ 619 ਟੋਟਲ ਸੀ, 561 ਪਈਆਂ, ਦਾਦੂਵਾਲ ਨੂੰ ਜਿਹੜਾ ਉਹ 260 ਤੇ ਉਹਨਾਂ ਦੇ ਮੁਕਾਬਲੇ 'ਚ ਜਿਹੜੇ ਉਮੀਦਵਾਰ ਬਰਿੰਦਰ ਸਿੰਘ ਖਾਲਸਾ ਸੀ ਉਹਨਾਂ ਨੂੰ 295। ਚਕੇਰੀਆਂ 'ਚ ਜਿਹੜੀ ਵੋਟ ਪੋਲ ਹੋਈ ਉਹ 925 ਹੋਈਆਂ, ਕੁੱਲ 10 1017 ਸੀ, ਦਾਦੂਵਾਲ ਨੂੰ 287, ਉਹਨਾਂ ਦੇ ਮੁਕਾਬਲੇ 'ਚ ਬਰਿੰਦਰ ਸਿੰਘ ਖਾਲਸਾ ਨੂੰ 633 ਵੋਟਾਂ ਪਈਆਂ। ਤਖਤਮੱਲ ਦੇ ਵਿੱਚ 922 ਵੋਟਾਂ ਸੀ, 837 ਪੋਲ ਹੋਈਆਂ, ਜਿਹਦੇ ਵਿੱਚ 435 ਵੋਟਾਂ ਦਾਦੂਵਾਲ ਨੂੰ, ਉਹਨਾਂ ਦੇ ਮੱਦੇ ਮੁਕਾਬਲ ਨੂੰ 396 ਵੋਟਾਂ ਪਈਆਂ। ਦਾਦੂਵਾਲ ਨੂੰ ਟੋਟਲ ਵੋਟ ਪਈ 3147 ਤੇ ਉਹਨਾਂ ਦੇ ਮੁਕਾਬਲੇ 'ਚ ਬਰਿੰਦਰ ਸਿੰਘ ਖਾਲਸਾ ਨੂੰ 4914 ਵੋਟਾਂ ਪਈਆਂ ਤੇ ਟੋਟਲ 49 ਵੋਟਾਂ ਜਿਹੜੀਆਂ ਨੇ ਉਹ ਨੋਟਾ ਦੇ ਹੱਕ 'ਚ ਜਾਂਦੀਆਂ ਹੋਈਆਂ ਵਿਖਾਈ ਦਿੱਤੀ। ਇਹ ਕਾਲਿਆਂਵਾਲੀ ਵਾਰਡ ਨੰਬਰ 35 ਦਾ ਨਤੀਜਾ। ਇਹ ਡਿਟੇਲ 'ਚ ਤੁਹਾਨੂੰ ਇਸ ਕਰਕੇ ਦੱਸਿਆ ਹੈ ਕਿ ਬਲਜੀਤ ਸਿੰਘ ਦਾਦੂਵਾਲ ਹਰਿਆਣੇ ਦੀ ਇਸ ਕਮੇਟੀ ਦੇ ਪ੍ਰਧਾਨ ਬਣਨ ਦੇ ਦਾਅਵੇਦਾਰ ਸੀ। ਉਹ ਪ੍ਰਧਾਨਗੀ ਚਾਹੁੰਦੇ ਸੀ। ਪੰਜਾਬ ਦੀ ਸਿਆਸਤ ਦੇ ਵਿੱਚ ਵੀ ਉਹ ਕਦੇ-ਕਦੇ ਲੱਤਾਂ ਅੜਾਉਂਦੇ ਆ। ਹਾਲਾਂਕਿ ਪੰਥਕ ਸਿਆਸਤ ਆ, ਉਹ ਤਾਂ ਨਾ ਪੰਜਾਬ ਦੀ ਹੈ, ਉਹ ਤਾਂ ਸਾਰੇ ਵਿਸ਼ਵ ਦੇ ਜਿੱਥੇ ਜਿੱਥੇ ਸਿੱਖ ਬੈਠੇ ਆ, ਦੁਨੀਆ ਭਰ ਦੀ ਸਿਆਸਤ ਹੈ, ਉਹਦੇ ਤੋਂ ਅਲੱਗਾ ਗੱਲ ਆ। ਪੰਜਾਬ ਦੀ ਦੂਜੀ ਸਿਆਸਤ 'ਚ ਵੀ ਅੜਿੱਕੇ ਅਡਾਉਂਦੇ ਸੀ। ਉਹਨਾਂ ਦੀਆਂ ਤਸਵੀਰਾਂ ਸਾਂਝਾਂ ਡੇਰਾ ਰਾਧਾ ਸੁਆਮੀ ਦੇ ਮੁਖੀ ਦੇ ਨਾਲ, ਬੀਜੇਪੀ ਦੇ ਨਾਲ, ਉਹ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ, ਉਹ ਤਾਂ ਇੱਕ ਠੋਕ ਕੇ ਕਹਿੰਦੇ ਰਹੇ ਆ। ਪਰ ਹੁਣ ਕਹਿ ਲਈਏ ਕਿ ਬੀਜੇਪੀ ਵੀ ਹਾਰ ਗਈ, ਦਾਦੂਵਾਲ ਵੀ ਹਾਰ ਗਏ। ਹੁਣ ਜਿਹੜਾ ਘੜਮੱਸ ਪੈਣਾ ਹੈ ਹਰਿਆਣਾ ਕਮੇਟੀ ਦਾ ਪ੍ਰਧਾਨ ਬਣਨ ਦਾ, ਉਹਦਾ ਕਬਜ਼ਾ ਕਰਨ ਦਾ, ਉਹ ਸਾਰਾ ਕੁਝ ਇੱਕ ਅਹਿਮ ਹੋ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਬਲਜੀਤ ਸਿੰਘ ਦਾਦੂਵਾਲ ਜੇ ਆਪਣੇ ਵਾਰਡ ਦੇ ਵਿੱਚ ਹਾਰ ਜਾਂਦੇ ਨੇ, ਇੱਕ ਵੱਡੀ ਚੁਣੌਤੀ ਆ ਉਹਨਾਂ ਦੇ ਲਈ, ਉਹਨਾਂ ਦੀ ਪਾਰਟੀ ਦੇ ਲਈ, ਕਿਉਂਕਿ ਦਾਦੂਵਾਲ ਹੋਰੀ ਹੁਣ ਤੋਂ ਜਦੋਂ ਤੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ, ਹਰਿਆਣੇ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਾਂ ਉਹ ਸਾਰੇ ਕਾਸੇ ਦੇ ਵਿੱਚ ਉਹਨਾਂ ਦੀ ਮਿਲੀ ਭੁਗਤ ਜਿਹੜੀ ਆ ਉਹ ਹਮੇਸ਼ਾ ਦਿਖਾਈ ਦਿੱਤੀ ਹੈ। ਪ੍ਰਧਾਨ ਬਣਨ ਦਾ ਉਹ ਸੁਪਨਾ ਸ਼ਾਇਦ ਉਹਨਾਂ ਦਾ ਪੂਰਾ ਨਾ ਹੋਵੇ, ਕਿਉਂਕਿ ਉਹ ਚੋਣ ਹਾਰ ਚੁੱਕੇ ਨੇ।